ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਆਪਾਂ ਤੁਹਾਡੇ ਨਾਲ ਹਰ ਰੋਜ਼ ਘੱਗਰ ਦਰਿਆ ਦੀ ਵੀਡੀਓ ਸਾਂਝੀ ਕਰਦੇ ਹਾਂ ਜੀ, ਅਤੇ ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕਰਾਂਗੇ ਜੀ। ਆਪਾਂ ਇਸ ਵਕਤ ਖੜ੍ਹੇ ਹਾਂ ਜੀ ਖਨੌਰੀ ਭਾਖੜਾ ਨਹਿਰ ਦੇ ਉੱਤੇ, ਜਿੱਥੇ ਘੱਗਰ ਦਰਿਆ ਦੇ ਉੱਤੋਂ ਦੀ ਲੰਘਦੀ ਹੋਈ ਹਰਿਆਣੇ ਨੂੰ ਜਾਂਦੀ ਹੈ ਜੀ। ਅਤੇ ਜਿਹੜੇ ਪਾਸਿਓਂ ਪਾਣੀ ਆਉਂਦਾ ਪਿਆ, ਇਸ ਪਾਸੇ ਹੈਗਾ ਜੀ ਪਟਿਆਲਾ ਸਮਾਣਾ, ਉਸ ਪਾਸਿਓਂ ਇਹ ਪਾਣੀ ਆ ਰਿਹਾ ਜੀ। ਅਤੇ ਆਪਾਂ ਬਿਲਕੁਲ ਇਹਦੇ ਕੰਢੇ 'ਤੇ ਖੜ੍ਹੇ ਹਾਂ ਜੀ ਇਸ ਟਾਈਮ। ਅਤੇ ਆਹ ਸਾਹਮਣੇ ਲੱਗੇ ਹੋਏ ਨੇ ਜੀ ਤਿੰਨ ਵੱਡੇ ਵੱਡੇ ਗੇਟ ਬਿਲਕੁਲ ਭਾਖੜਾ ਨਹਿਰ ਦੇ ਵਿਚਾਲੇ। ਅਤੇ ਤੁਹਾਨੂੰ ਦੂਜੇ ਪਾਸੇ ਵੀ ਲੈ ਕੇ ਜਾਂਦੇ ਹਾਂ। ਅਤੇ ਸਾਹਮਣੇ ਲੱਗੇ ਚਾਰ ਗੇਟ ਹੋਰ ਜੋ ਹਮੇਸ਼ਾ ਬੰਦ ਰਹਿੰਦੇ ਹਨ, ਅਤੇ ਜਿਹੜੇ ਆ ਸੈਂਟਰ ਵਾਲੇ ਵੱਡੇ ਗੇਟ ਇਹ ਹਮੇਸ਼ਾ ਖੁੱਲ੍ਹੇ ਰਹਿੰਦੇ ਹਨ। ਅਤੇ ਇਹ ਆ ਗਏ ਜੀ ਆਪਾਂ ਦੂਜੇ ਪਾਸੇ, ਜਿੱਥੋਂ ਇਹ ਤਿੰਨਾਂ ਦਰਵਾਜ਼ਿਆਂ ਦੇ ਥੱਲੋਂ ਦੀ ਪਾਣੀ ਭਾਖੜਾ ਦਾ ਸਿੱਧਾ ਜਾ ਰਿਹਾ ਜੀ। ਅਤੇ ਇਹ ਨਾਲ ਹੀ ਜਿਹੜੇ ਚਾਰ ਦਰਵਾਜ਼ੇ ਲੱਗੇ ਨੇ, ਇਹ ਕਿਉਂ ਇਹਨਾਂ ਦੀ ਲੋੜ ਪਈ ਸੀ ਇੱਥੇ ਲਾਉਣ ਦੀ, ਇਹ ਹਮੇਸ਼ਾ ਬੰਦ ਰਹਿੰਦੇ ਨੇ, ਇਹ ਕਦੋਂ ਖੁੱਲ੍ਹਦੇ ਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹ ਆ ਗਏ ਜੀ ਉਹ ਚਾਰ ਦਰਵਾਜ਼ੇ। ਇਹ ਚਾਰ ਦਰਵਾਜ਼ੇ ਇੱਕ ਪਾਸੇ ਭਾਖੜਾ ਦੇ ਲੱਗੇ ਨੇ ਜੀ ਬਿਲਕੁਲ ਜੜ੍ਹ ਦੇ ਵਿੱਚ। ਇੱਥੋਂ ਪਾਣੀ ਦਰਵਾਜ਼ੇ ਚੱਕ ਕੇ ਸਿੱਧਾ ਨਿਕਲ ਜਾਂਦਾ ਜੀ, ਭਾਖੜਾ ਦਾ ਪਾਣੀ ਇੱਧਰ ਨੂੰ ਮੋੜ ਮੋੜ ਪੈਂਦਾ ਜੀ। ਅੱਗੇ ਤਿੰਨ ਗੇਟ ਬੰਦ ਕਰਕੇ ਇਹ ਚਾਰ ਚੱਕ ਕੇ ਅਤੇ ਭਾਖੜਾ ਦਾ ਪਾਣੀ ਸਿੱਧਾ ਡਾਇਰੈਕਟ ਇੱਧਰ ਨੂੰ ਚਲਾ ਜਾਵੇਗਾ। ਅਤੇ ਉੱਤੇ ਚੱਲ ਕੇ ਵਿਖਾਉਂਦੇ ਹਾਂ ਜੀ ਤੁਹਾਨੂੰ। ਇਹ ਉਹ ਚਾਰ ਦਰਵਾਜ਼ੇ ਜਦੋਂ ਖੋਲ੍ਹ ਦਿੱਤੇ ਜਾਂਦੇ ਨੇ, ਸਾਰਾ ਪਾਣੀ ਇਹ ਜਾ ਕੇ ਅੱਗੇ ਪੈਂਦਾ ਜੀ ਘੱਗਰ ਦਰਿਆ ਦੇ ਵਿੱਚ। ਉਹ ਵੀ ਤੁਹਾਨੂੰ ਵਿਖਾਉਂਦੇ ਹਾਂ ਜੀ ਕਿੱਥੇ ਜਾ ਕੇ ਪੈਂਦਾ ਜੀ। ਅਤੇ ਆਹ ਸਾਹਮਣੇ ਵੇਖੋ ਤੁਸੀਂ, ਇਹ ਪਾਣੀ ਨੇ ਆਪਣਾ ਰਸਤਾ ਬਣਾਇਆ ਹੋਇਆ, ਬੰਨ੍ਹ ਜਿਹਾ ਬਣਿਆ ਹੋਇਆ ਵਿੱਚ ਨਾਲੇ ਟਾਈਪ ਜਿਹਾ, ਅਤੇ ਘਾਹ ਬਹੁਤ ਹੈ, ਕਿਉਂਕਿ ਇਹਨਾਂ ਦੀ ਗੇਟਾਂ ਦੀ ਕਦੀ ਲੋੜ ਨਹੀਂ ਪਈ, ਹਮੇਸ਼ਾ ਬੰਦ ਰਹਿੰਦੇ ਨੇ ਜੀ। ਇਹ ਮੈਨੂੰ ਲੱਗਦਾ ਉੱਨੀ ਸੌ ਤਰਾਨਵੇਂ 'ਚ ਇੱਕ ਵਾਰੀ ਖੁੱਲ੍ਹੇ ਸੀਗੇ, ਉਦੋਂ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ, ਭਾਖੜਾ ਟੁੱਟਣ ਦਾ ਖਤਰਾ ਸੀ, ਤਾਂ ਕਰਕੇ ਉਦੋਂ ਖੁੱਲ੍ਹੇ। ਅਤੇ ਆਪਾਂ ਆ ਗਏ ਜੀ ਉਹ ਗੇਟਾਂ ਤੋਂ ਦੂਜੇ ਪਾਸੇ ਜਿੱਧਰ ਨੂੰ ਪਾਣੀ ਜਾਂਦਾ ਪਿਆ। ਅਤੇ ਹੁਣ ਆਪਾਂ ਇਸ ਵਕਤ ਖੜ੍ਹੇ ਹਾਂ ਜੀ ਜਿੱਥੇ ਘ ਭਾਖੜਾ ਘੱਗਰ ਨੂੰ ਉੱਤੋਂ ਦੀ ਕ੍ਰੋਸ ਕਰਦੀ ਹੈ ਅਤੇ ਪਾਣੀ ਜਾਂਦਾ ਜੀ। ਇਹ ਜਿਹੜਾ ਪ੍ਰੋਜੈਕਟ ਬਣਿਆ ਸੀਗਾ ਇਹ ਵਾਲਾ ਜੀ, ਇਹ ਜਿਹੜਾ ਉੱਤੋਂ ਜਲ ਨਿਕਾਸੀ, ਇਹਦਾ ਕਿੰਨਾ ਖਰਚਾ ਆਇਆ ਸੀ, ਕਦੋਂ ਬਣਿਆ ਸੀ, ਇਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲਾਂ ਤੁਸੀਂ ਇੱਧਰ ਵੇਖੋ ਜੀ, ਇਹ ਮੂਣਕ ਵਾਲੇ ਪਾਸੇ ਗਿਆ ਜੀ, ਮੰਡਵੀ ਵਾਲੇ ਪਾਸੇ ਘੱਗਰ ਦਰਿਆ, ਅਤੇ ਉਹ ਭਾਖੜਾ ਦੇ ਗੇਟ ਚਾਰ ਖੋਲ੍ਹ ਕੇ ਉਹ ਜਿੱਥੇ ਦਰਖਤ ਹੈ ਜੀ ਉੱਥੇ ਆ ਕੇ ਪਾਣੀ ਪੈਂਦਾ ਜੀ, ਜੇ ਕਦੀ ਲੋੜ ਪੈ ਜੇ ਤਾਂ। ਇਹ ਜਿੱਥੇ ਆਪਾਂ ਖੜ੍ਹੇ ਹਾਂ ਜੀ, ਇਹਨੂੰ ਬਣਾਉਣ ਦਾ ਕਿੰਨਾ ਖਰਚਾ ਆਇਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਇਹ ਆਹ ਲੱਗਿਆ ਜੀ ਉਹ ਪੱਥਰ, ਨੇਮ ਪਲੇਟ, ਇਹਦੇ ਉੱਤੇ ਰਾਸ਼ਟਰੀ ਚਿੰਨ੍ਹ ਬਣਿਆ ਜੀ ਪਹਿਲਾਂ ਤਾਂ, ਅਤੇ ਥੱਲੇ ਲਿਖਿਆ ਹੋਇਆ ਜੀ ਘੱਗਰ ਅਕਿਊਡਕਟ, ਮਤਲਬ ਵੀ ਘੱਗਰ ਜਲ ਨਿਕਾਸੀ। ਥੱਲੇ ਲਿਖਿਆ ਕੋਸਟ ਬਾਈ ਲੱਖ, ਕੰਪਲੀਟਡ ਫੈਬਰੂਅਰੀ ਉੱਨੀ ਸੌ ਚੁਰੰਜਾ, ਚੀਫ ਇੰਜੀਨੀਅਰ, ਐਗਜ਼ੀਕਿਊਟਿਵ ਇੰਜੀਨੀਅਰ ਅਤੇ ਓਵਰਸੀਰ, ਸਾਰਿਆਂ ਦੇ ਨੇਮ ਲਿਖੇ ਹੋਏ ਨੇ ਜੀ ਇੱਥੇ। ਉੱਨੀ ਸੌ ਚੁਰੰਜਾ ਦੇ ਵਿੱਚ ਜੀ ਪ੍ਰੋਜੈਕਟ ਕੰਪਲੀਟ ਹੋਇਆ ਜੀ। ਠੀਕ ਹੈ ਜੀ, ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।